ਜੇ ਲਾਈਟ ਹੋ ਗਈ, ਹਰੀ ਬੱਤੀ ਹੋ ਗਈ ਤਾਂ ਬੱਸ ਸਟੈਂਡ ਲੰਘਾਉਣੀ ਹੀ ਲੰਘਾਉਣੀ ਹੈ। ਅਸੀਂ ਇਹ ਕਹਿੰਦੇ ਕਿ ਹਰ ਇੱਕ ਬੱਸ ਆ ਕੇ ਬੱਸ ਸਟੈਂਡ ਤੇ ਰੁਕੇ, ਸ਼ਰਾਫਤ ਨਾਲ ਬੱਚੇ ਚੜਾਏ, ਸਵਾਰੀ ਜਿੰਨੀ ਹੈਗੀ ਚੜਾਏ, ਜਿੰਨੀ ਸਫੀਸ਼ੀਐਂਟ ਲੈ ਜਾ ਸਕਦਾ ਉਨੀ ਲੈ ਜਾਵੇ, ਬਾਕੀ ਆਪਣਾ ਚੱਲ।
ਹੁਣ ਤੁਸੀਂ ਇਹੋ ਖਿਆਲ ਰੱਖਣਾ, ਇੱਕ ਇੱਥੇ ਪੱਕਾ ਖੜ ਜਿਓ ਤੇ ਇੱਕ ਜਣਾ ਉੱਧਰ ਖੜ ਜਿਓ। ਜਿਹੜੀ ਵੀ ਬੱਸ ਆਉਂਦੀ ਆ ਰੋਕੇ ਜਾਣ ਤੇ ਕੁੜੀਆਂ ਜਿਹੜੀਆਂ ਸਕੂਲ ਦੀਆਂ ਤੇ ਕਾਲਜ ਦੀਆਂ ਪਹਿਲਾਂ ਉਹਨਾਂ ਨੂੰ ਚੜਾਓ। ਦਿੱਕਤ ਦੱਸਾਂ ਕਦੋਂ ਤੱਕ ਆਉਂਦੀ ਆ? 8:30 ਵਜੇ ਤੱਕ, ਜਦੋਂ ਤੱਕ ਸਕੂਲ ਦੀ ਤੇ ਕਾਲਜ ਦੀ ਸਵਾਰੀ ਆ। ਤਾਂ ਉਹ ਜਦੋਂ ਉਹ ਸਵਾਰੀ ਨਿਕਲ ਗਈ, ਆਪੇ ਭੀੜ ਘਟ ਜਾਣੀ, ਮਗਰੋਂ ਸਾਰਾ ਰੂਟੀਨ ਚ ਤੁਰਿਆ ਜਾਣਾ। ਇਹ ਮੈਨੇਜ ਕਰ ਲਿਆ ਕਰੋ, 7:30 ਤੋਂ ਲੈ ਕੇ 8:30 ਇੱਕ ਘੰਟਾ ਮੈਨੇਜ ਕਰ ਲਿਆ ਕਰੋ, ਠੀਕ ਹੈ ਨਾ? ਤੇ ਤੁਸੀਂ ਪੱਕੇ ਇੱਥੇ ਖੜਨਾ।
ਰਸ਼ ਹੋ ਰਹੀ ਹੈ।
ਠੀਕ ਹੈ।
ਸਰ, ਰੋਜ਼ ਆਪਣਾ ਘੰਟਾ ਲੱਗ ਜਾਏਗਾ।
ਆ ਜਾ, ਆ ਜਾ, ਉਤਰਿਆ। ਖੋਲ ਦੇ ਬਾਰੀ, ਖੋਲ ਦੇ, ਖੋਲ ਦੇ ਬਾਰੀ। ਪਹਿਲਾਂ ਕੁੜੀਆਂ ਨੂੰ ਚੜਾਇਆ ਕਰੋ, ਕੁੜੀਆਂ ਨੂੰ, ਬੱਚੀਆਂ ਨੂੰ ਚੜਾਓ।
ਸੋ ਦੇਖ ਸਕਦੇ ਹੋ ਤਸਵੀਰਾਂ ਵਿੱਚ ਹੁਣ ਜੋ ਕਿ ਸਵਾਰੀਆਂ ਚੜਾਈਆਂ ਜਾ ਰਹੀਆਂ ਨੇ। ਟਰਾਂਸਪੋਰਟ ਮੰਤਰੀ ਉਰੇ ਮੌਜੂਦ ਮੌਕੇ ਤੇ ਖੜੇ ਨੇ ਤੇ ਸਵਾਰੀਆਂ ਫਟਾਫਟ ਚੜ੍ਹ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਅੱਛਾ, ਨੰਗੇ ਬਾਬੇ ਠੀਕ ਹੈ, ਠੀਕ ਹੈ।
ਇਹ ਸਵਾਰੀ ਵੀ ਜਾਣ ਵਾਲੀ ਹੈ ਕਿਤੇ।
ਚੜਾਇਆ ਜਾ ਰਿਹਾ ਹੈ ਅਤੇ ਤੁਹਾਨੂੰ ਤਸਵੀਰਾਂ ਜੋ ਹੈ ਕੁਰਾਲੀ ਦੀਆਂ ਦਿਖਾ ਰਿਹਾ ਹੈ ਤੇ ਜ਼ਰੂਰ ਮੰਤਰੀ ਸਾਹਿਬ
ਡਬਲ ਲਾਈਨ ਲਾਈ ਵੀ ਹੈ ਜੀ ਗੱਡੀ ਦੇ ਵਿੱਚ।
ਇੱਕ ਗੱਲ ਤੇ ਸੁਣ ਲਓ।
ਹਾਂਜੀ, ਹਾਂਜੀ।
ਜਿਹੜੀਆਂ ਸਕੂਲ ਕਾਲਜ ਵਾਲੀਆਂ ਕੁੜੀਆਂ, ਪਹਿਲਾਂ ਉਹਨਾਂ ਨੂੰ ਚੜਾਉਣਾ ਵਾ।
ਅੱਛਾ ਜੀ।
ਬਾਕੀ ਭਾਵੇਂ ਅਗਲੀ ਬੱਸ ਤੇ ਆ ਜਾਣਗੇ, ਕਿਉਂਕਿ ਮੇਨ ਇਹਨਾਂ ਦਾ ਸਕੂਲ ਟਾਈਮ ਹੈ, ਕਾਲਜ ਟਾਈਮ ਹੈ।
ਹਾਂਜੀ, ਹਾਂਜੀ।
ਔਰ ਇਹਨਾਂ ਦਾ 8:30 ਤੋਂ ਬਾਅਦ ਮੁੜ ਕੇ ਫਿਰ ਰਸ਼ ਘਟ ਜਾਣਾ। ਰਸ਼ ਜਿਹੜਾ ਵਾ ਉਹ 1 ਘੰਟਾ 7:30 ਤੋਂ 8:30 ਜਿਹੜਾ ਸਕੂਲ ਟਾਈਮ ਹੈ, ਇਹ ਖਿਆਲ ਰੱਖਿਆ ਕਰ ਪੱਕਾ।
ਉਹ ਦੇਖੋ ਅਸੀਂ 190 ਸਵਾਰੀ।
ਨਹੀਂ ਨਹੀਂ, ਪਤਾ ਮੈਨੂੰ ਸਾਰੀਆਂ, ਮੈਂ ਨਾ ਕੁੜੀਆਂ ਬੱਸ ਚੜਾ ਕੇ ਹਾਂਜੀ, ਠੀਕ ਹੈ, ਓਕੇ ਓਕੇ।
ਨਾ, ਕੋਈ ਗੱਲ ਨਹੀਂ ਸਰ, ਓਕੇ।